ਹਾਂਜੀ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਅੱਜ ਜਾ ਰਹੇ ਆਪਾਂ ਪਿੰਡਾਂ 'ਚ ਦੁੱਧ ਇਕੱਠਾ ਕਰਨ। ਕੱਲ ਨੂੰ ਮੱਸਿਆ ਆ। ਬੈਠੇ ਨੇ ਮੁੰਡੇ।
ਉਹਦੇ ਕਿਹੜੀਆਂ ਲਾਦੀਆਂ ਨਾਲੇ ਕਹਿੰਦੇ ਅਸੀਂ ਪਿੱਛੇ ਮੁੱਕੀ ਆਈ। ਆਪਾਂ ਛੋਟੀ ਦਰਿਆ ਪਰ ਉਤਰਾਂਗੇ ਤਿੰਨੇ। ਚਲੋ ਬਾਈ, ਵੱਡੀ ਇੱਥੇ ਉਤਰਿਆ ਨਾ ਯਾਰ, ਆ ਜਾ ਪਰੇ ਹੋਏ।
ਉਤਰੋ ਦੋ। ਚਲੋ ਉਤਰੋ।
ਫੜਾ ਓਏ।
ਉਰੇ ਇੰਨੇ ਉਤਰੋ, ਉਤਰਦਾ ਗਏ ਹੁਣ।
ਉੱਤਰ ਜਾਣ ਇਹ ਮੈਂ ਤੇਰਾ ਹੁਣੇ ਮਾਰ ਤੇ ਉਹ ਛੋਟੀ ਦਰਿਆ ਪਰ ਉਤਰ ਜਾਣਗੇ ਫਿਰ ਉਹ ਦੋਨੇ।
ਆਪਾਂ ਇਕੱਠੇ ਉਹ ਕਰਾਂਗੇ ਉੱਥੇ।
ਉਹ ਦੋ ਛੋਟੀ ਦਰਿਆ ਪਰ ਉਤਰ ਜਾਣਗੇ।
ਤਿੰਨ ਉਤਰ ਗਏ।
ਹੈ ਕਲਾਣੇ, ਤੁਸੀਂ ਤਿੰਨੇ ਉਤਰ ਜਾਓ।
ਬੱਖੀਆਂ ਚੜ ਗਈਆਂ।
ਹਾਂ, ਚੱਲ
ਆਪਾਂ ਤਾਂ ਕਿਹੜੀ
ਭਾਈ।
ਚੰਗਾ, ਬਾਏ ਕਰ ਦੋ।
ਬਸ ਬਹੁਤ ਹੋ ਗਈ।
ਆਓ ਮਿੱਤਰੋ, ਆਪਾਂ ਉਤਰ ਗਏ। ਉਹ ਠੀਕ ਆ?
ਵਧੀਆ।
ਆ ਢੋਲਾ ਫੜ। ਆਪਾਂ ਉਤਰ ਗਏ ਜੀ ਦਰਿਆ ਪਰ।
ਉਹ ਗਏ ਆਪਣੇ ਨਾਲ ਦੇ।
ਉਹ ਗਏ ਆਪਣੇ ਨਾਲ ਦੇ। ਪਵਾ ਲਿਆ ਉਧਰੋਂ?
ਹਾਂ, ਪਵਾ ਲਏ। ਆ ਬਾਗਲ ਲੱਗਦਾ।
ਬੱਗ ਲੈਣਾ।
ਵਲੌਗ ਬਣ ਗਿਆ ਓਏ।
ਓਏ, ਤੁਸੀਂ ਵਲੌਗ ਚ
ਆ ਜਾ, ਆ ਜਾ।
ਉਹ ਡੰਡਾ ਕੱਢੂ ਇਹਦੇ।
ਬਾਬਾ, ਉੱਥੇ ਬਹਿ ਜਾ, ਇੱਥੇ ਬਹਿ ਜਾ। ਓਏ ਤੂੰ
ਵਲੌਗ ਚ ਆ ਜਾਓ।
ਆ ਗਏ ਮੁੰਡੇ।
ਆ ਜਾਓ ਲਵੇ ਲੱਗ।
ਆ ਲੱਗੋ ਲਵੇ, ਲੱਗੋ ਲਵੇ।
ਬੰਦੇ ਤਿੰਨ ਨੇ, ਕੁਛ ਤਾਂ ਬੰਦੇ ਵਾਲੇ ਨੇ।
ਉਨਕਾ ਚਲੇ ਗਏ। ਕਿਉਂ ਮੁੰਡੇ, ਕਿਵੇਂ ਹੋ?
ਸਟੋਰੀ।
ਵਲੌਗ ਬਣੂ, ਵਲੌਗ।
ਓਕੇ ਹੋ? ਆ ਜਾਓ, ਆ ਜਾਓ। ਲੱਗੋ ਲਵੇ, ਲੱਗੋ, ਲੱਗੋ।
ਓਏ, ਹੱਥ ਫੜ ਲੋ।
ਲੱਗੋ ਲਵੇ, ਆ ਜਾਓ।
ਆ ਦੇਖ ਹੁਣ ਆਓ।
ਕਿੰਨੀ ਹੈ ਆਪਣੀ? ਕਿਹੜੀ ਕਿਹੜੀ ਪਿੱਛੇ ਰਹਿ ਗਈ।
ਸਕੂਟਰੀ ਤੇ ਬਾਅਦ ਚ ਆਏਗਾ।
ਸੰਗਤ ਪਿੱਛੇ ਰਹਿ ਜਾਂਦੀ ਇਹ।
ਦੱਬ ਦੇ ਬਾਬਾ, ਖਿੱਚ ਦੇ। ਲਵੇ ਨਾ, ਲਵੇ ਨਾ ਲੱਗ।
ਸਤਿ ਸ੍ਰੀ ਅਕਾਲ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਯੋ ਯੋ ਨੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੁਸੀਂ ਪਹਿਲਾਂ ਕਿਵੇਂ ਪਹੁੰਚ ਗਏ?
ਹੋਰ ਇੱਕ ਹੀ ਘਰ ਆ ਹੋਰ ਮੁੰਡੇ।
ਪਹਿਲਾਂ ਕਿਵੇਂ ਪਹੁੰਚ ਗਏ?
ਸਬਜ਼ੀਆਂ ਦਾ ਅੰਦਰ ਨੇ।